ਆਏ ਦਿਨ ਕੇਂਦਰੀ ਜੇਲ੍ਹ Firozpur ਚਰਚਾ ਵਿੱਚ ਦਿਖਾਈ ਦਿੰਦੀ ਹੈ। ਲਗਾਤਾਰ ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ ਤੇ ਨਾਲ ਆਪੱਤੀਜਨਕ ਜਿਹੜਾ ਸਮਾਨ ਵੀ ਉੱਥੋਂ ਮਿਲਦਾ ਪਿਆ। ਇਹ ਸਵਾਲ ਖੜੇ ਹੁੰਦੇ ਆ ਵੀ ਆਖਿਰ ਇਹ ਜਿਹੜਾ ਸਮਾਨ ਹੈ ਕਿਸ ਜਰੀਏ ਜਿਹੜਾ ਅੰਦਰ ਪਹੁੰਚਦਾ ਹੈ, ਕਿਉਂਕਿ ਇਹਦੇ ਵਿੱਚ ਕੋਈ ਮਿਲੀ ਭੁਗਤ ਨਜ਼ਰ ਆ ਰਹੀ ਹੈ ਤੇ ਜਾਂ ਦੱਸਿਆ ਜਦੋਂ ਜਾਂਦਾ ਵੀ ਇਹ ਜਿਹੜਾ ਬਾਹਰੋਂ ਥਰੋ ਕਰਕੇ ਅੰਦਰ ਜਿਹੜਾ ਸਮਾਨ ਪਹੁੰਚਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਹਵਾਲਾਤੀਆਂ ਤੇ ਕੈਦੀਆਂ ਦੇ ਕੋਲ ਇਹ ਪਹੁੰਚ ਜਾਂਦਾ ਤੇ ਉਹਦੀ ਵਰਤੋਂ ਜਿਹੜੇ ਆ ਕੈਦੀ ਤੇ ਹਵਾਲਾਤ ਕਰਦੇ ਦਿਖਾਈ ਦੇ ਰਹੇ ਆ। ਅੱਜ ਵੀ ਜਿਹੜਾ ਇੱਕ ਵੱਡੀ ਤਾਦਾਦ ਵਿੱਚ ਜਿਹੜੇ ਮੋਬਾਈਲ ਮਿਲਣ ਦਾ ਸਿਲਸਿਲਾ ਜਿਹੜਾ ਉਹ ਜਾਰੀ ਦਿਖਾਈ ਦਿੱਤਾ ਤੇ ਵੱਡੀ ਤਾਦਾਦ ਵਿੱਚ ਜਿਹੜੇ ਮੋਬਾਈਲ ਫੋਨ ਬਰਾਮਦ ਹੋਇਆ। ਸਾਡੇ ਨਾਲ ਅਧਿਕਾਰੀ ਮੌਜੂਦ ਹੈ, ਜੇਲ੍ਹ ਚੌਂਕੀ ਇੰਚਾਰਜ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਇਹ ਜਿਹੜਾ ਮੋਬਾਈਲ ਹੈ ਇਹ ਕਿੰਨੇ ਬਰਾਮਦ ਹੋਇਆ ਤੇ ਕਿਸ ਜਰੀਏ ਦੇ ਨਾਲ ਜਿਹੜਾ ਅੰਦਰ ਪਹੁੰਚਿਆ ਤੇ ਹਵਾਲਾਤੀਆਂ ਤੱਕ ਜਿਹੜਾ ਪਹੁੰਚਣ ਦਾ ਇਹਨਾਂ ਨੇ ਕੰਮ ਕੀਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਜਿਹੜੇ ਜੇਲ੍ਹ ਦੇ ਅੰਦਰ ਅੱਜ ਬਰਾਮਦਗੀ ਹੋਈ ਹੈ ਇਹ ਕਿਸ ਤਰ੍ਹਾਂ ਹੋਈ ਹੈ?
ਇਹ ਤਲਾਸ਼ੀ ਦੌਰਾਨ ਹੋਏ ਜੀ। ਪੰਜ ਮੋਬਾਈਲ ਅਸੀਂ ਕੀਤੇ ਨੇ, ਰਿਕਵਰ ਕੀਤੇ ਨੇ, ਜਿਹਦਾ ਸੰਬੰਧੀ ਚਾਰ ਲੋਕਾਂ ਤੇ ਅਸੀਂ ਬਾਈ ਨੇਮ FIR ਦਰਜ ਕੀਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ ਹੈ।
ਭਾਜੀ, ਜਿਹੜੇ ਕ੍ਰਾਈਮ 'ਚ ਜਿਹੜਾ ਮਾਮਲਾ ਸਾਹਮਣੇ ਆਇਆ ਉਹਦੇ ਵਿੱਚ ਤਾਂ 9 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ 11 ਦੇ ਕਰੀਬ ਜਿਹੜੇ ਮੋਬਾਈਲ ਬਰਾਮਦ ਹੋਏ।
ਉਹ ਉਹ ਦੋ ਅਲੱਗ-ਅਲੱਗ ਪਰਚੇ ਦਰਜ ਕੀਤੇ ਨੇ ਨਾ ਜੀ ਅਸੀਂ। ਦੋ 11, ਦੋਨਾਂ ਚੋਂ 11 ਮੋਬਾਈਲ ਹੋਏ ਨੇ ਤੇ ਇੱਕ ਚੋਂ 5 ਤੇ ਇੱਕ ਚੋਂ 6, 11 ਮੋਬਾਈਲ, ਦੋ ਅਲੱਗ-ਅਲੱਗ ਮੁਕੱਦਮੇ FIR ਦਰਜ ਕਰਕੇ ਜਿਹਦੇ ਸੰਬੰਧੀ ਕਾਰਵਾਈ ਕਰ ਰਹੇ ਹਾਂ।
ਦੋਨਾਂ ਪਰਚਿਆਂ 'ਚ ਕਿੰਨੀ ਜਿਹੜੀ ਆ ਬਰਾਮਦਗੀ ਹੋਈ? ਭਾਜੀ, ਇਹ ਜਿਹੜਾ ਚੈਕਿੰਗ ਦਾ ਦੌਰ ਚੱਲਦਾ ਇਹ ਰੂਟੀਨ 'ਚ ਚੱਲਦਾ ਜਾਂ ਕੋਈ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਵੀ ਇਹ ਚੈਕਿੰਗ ਜਿਹੜੀ ਆ ਕੀਤੀ ਜਾਂਦੀ ਹੈ?
ਨਹੀਂ, ਤਕਰੀਬਨ ਰੂਟੀਨ ਦੀ ਵੀ ਚੱਲਦੀ ਹੈ ਜੀ, ਰੂਟੀਨ ਦਾ ਹੀ ਰੋਜ਼ ਦਾ ਹੀ ਚੱਲਦਾ।
ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਇਹ ਮੋਬਾਈਲ ਅੰਦਰ ਪਹੁੰਚੇ ਆ, ਹਵਾਲਾਤੀਆਂ ਤੱਕ ਇਹਨਾਂ ਦੀ ਜਿਹੜੀ ਪਹੁੰਚ ਹੋਈ?
ਨਹੀਂ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣੇ ਜੀ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਫਿਰ ਪੁੱਛਗਿੱਛ ਕਰਕੇ ਜਿਵੇਂ ਵੀ ਹੋਇਆ ਉਹ ਜਿਹੜਾ ਕੋਈ ਸ਼ਾਮਲ ਹੋਏਗਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ।
ਭਾਜੀ, ਜੇਲ੍ਹ ਦੇ ਅੰਦਰ ਲਗਾਤਾਰ ਹਵਾਲਾਤੀਆਂ ਦੇ ਕੋਲ ਮੋਬਾਈਲ, ਕੈਦੀਆਂ ਦੇ ਕੋਲ ਮੋਬਾਈਲ ਜਿਹੜੇ ਮਿਲਦੇ ਪਏ ਆ, ਇੱਕ ਬਾਹਰ ਜਿਹੜੇ ਬੈਠੇ ਆ ਸ਼ਰਾਰਤੀ ਅਨਸਰ ਉਹ ਇਹਨਾਂ ਦੀ ਜਿਹੜਾ ਫਾਇਦਾ ਉਠਾਉਂਦੇ ਵੀ ਜਿਹੜੇ ਨਜ਼ਰ ਆਉਂਦੇ ਆ। ਇਹਨਾਂ ਦੀ ਰੋਕਥਾਮ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਕਦਮ ਹੈ ਤੁਹਾਡੇ ਵੱਲੋਂ ਉਠਾਏ ਜਾਣੇ ਆ ਤੇ ਜਾਂ ਜਿਹੜੀ ਵੀ ਕਹਿ ਸਕਦੇ ਆ ਪੁੱਛਗਿੱਛ ਦੇ ਵਿੱਚ ਕੀ ਖੁਲਾਸੇ ਹੁੰਦੇ ਆ ਵੀ ਆਖਿਰ ਇਹਨਾਂ ਦੀ ਮਨਸ਼ਾ ਕੀ ਹੁੰਦੀ ਹੈ?
ਮਨਸ਼ਾ ਬਸ ਟਾਈਮ ਪਾਸ, ਕੁਛ ਤਾਂ ਜਿੰਨੇ ਪੁੱਛਗਿੱਛ ਆਈ ਹੈ ਤਕਰੀਬਨ ਹੀ ਕਹਿੰਦੇ ਵੀ ਟਾਈਮ ਪਾਸ ਕਰਨ ਲਈ ਅਸੀਂ ਵੀ ਉੱਥੇ ਰੱਖਦੇ ਹਾਂ ਕੁਝ ਤਾਂ ਕੁਝ ਜ਼ਿਆਦਾ, ਤੇ ਬਾਕੀ ਲੋਕ ਬਾਏ ਬਾਏ ਥਰੋ ਕਰ ਜਾਂਦੇ ਨੇ, ਇਹਨਾਂ ਦੇ ਹੀ ਬੰਦੇ ਕੋਈ ਕਰਕੇ ਜਾਂਦੇ ਨੇ, ਪਰ ਅਜੇ ਤੱਕ ਜਿਹੜਾ ਕੋਈ ਸਾਹਮਣੇ ਆਏਗਾ ਉਹਨੂੰ ਅਸੀਂ ਨਾਮਜ਼ਦ ਕਰਕੇ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਤੁਹਾਨੂੰ ਨਹੀਂ ਭਾਜੀ ਲੱਗਦਾ ਵੀ ਇਹਦੇ ਵਿੱਚ ਮਿਲੀ ਭੁਗਤ ਵੀ ਹੋ ਸਕਦੀ ਹੈ, ਕਿਉਂਕਿ ਜੇ ਥਰੋ ਵੀ ਕਰਦੇ ਆ ਤੇ ਉਹ ਸਿੱਧਾ ਹਵਾਲਾਤੀਆਂ ਕੈਦੀਆਂ ਕੋਲ ਕਿਵੇਂ ਪਹੁੰਚ ਜਾਂਦਾ, ਕਿਉਂਕਿ ਜੇਲ੍ਹ ਦੇ ਅੰਦਰ ਗਾਰਡ ਵੀ ਜਿਹੜੀ ਮੌਜੂਦ ਹੁੰਦੀ ਹੈ, ਚੈਕਿੰਗ ਦਾ ਦੌਰ ਵੀ ਚੱਲਦਾ ਹੁੰਦਾ।
ਉਹ ਤਾਂ ਇਨਵੈਸਟੀਗੇਸ਼ਨ ਤੋਂ ਪਾ ਕੇ ਜੀ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਜੀ। ਜੇ ਇਨਵੈਸਟੀਗੇਸ਼ਨ 'ਚੋਂ ਜੇ ਕੋਈ ਵੀ ਅਧਿਕਾਰੀ ਜਾਂ ਕੋਈ ਕਰਮਚਾਰੀ ਆਇਆ ਤੇ ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਤੁਹਾਡੀ
ਪਰਸੋਂ ਚੌਥ ਵੀ ਇੱਕ ਕੋਲੇ ਥੋੜ੍ਹਾ ਜਿਹਾ ਸਮਾਨ ਫੜੀਚਾ ਸੀਗਾ, ਕੈਪਸੂਲ ਸੀਗਾ ਤੇ ਉਹਦੇ ਖਿਲਾਫ ਵੀ ਪਰਚਾ ਦਰਜ ਕੀਤਾ। ਪਾਸਕੋ ਦਾ ਅਧਿਕਾਰੀ ਸੀਗਾ, ਕਰਤੇ ਪਰਚਾ ਦਰਜ ਕੀਤਾ।
ਜ਼ਿਆਦਾਤਰ ਇਹ ਦੇਖਿਆ ਨੇ ਪੈਸਕੋ ਦੇ ਅਧੀਨ ਜਿਹੜੇ ਆ ਕਰਮਚਾਰੀ ਜਿਹੜੇ ਅੰਦਰ ਕੰਮ ਕਰਦੇ ਆ, ਉਹਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ। ਕੋਈ ਪਿੱਛੇ ਵੀ ਪਹਿਲਾਂ ਜਿਹੜਾ ਥਰੋ ਕਰਨ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਸੀ ਵੀ ਤੁਸੀਂ ਦੱਸ ਰਹੇ ਹੋ ਪਰਸੋਂ ਵੀ ਜਿਹੜੀ ਗੋਲੀਆਂ ਬਰਾਮਦ ਹੋਈਆਂ, ਉਹਦੇ ਵਿੱਚ ਵੀ ਸ਼ਮੂਲੀਅਤ ਜਿਹੜੀ ਸਾਹਮਣੇ ਆ ਰਹੀ ਹੈ। ਆਖਿਰ ਇਹ ਜਿਹੜਾ ਮਤਲਬ ਕੰਪਨੀ ਦੇ ਥਰੂ ਕੰਪਨੀ ਦੇ ਜਿਹੜੇ ਕਮਾਂਡ ਕਰਦੀ ਆ, ਉਹਨਾਂ ਦੇ ਖਿਲਾਫ ਕਿਉਂ ਨਹੀਂ ਮਾਮਲਾ ਦਰਜ ਹੁੰਦਾ ਤਾਂ ਜੋ ਇਹੋ ਜਿਹੇ ਜਿਹੜੇ ਲੋਕ ਆ ਉਹ ਇਹਦੇ ਵਿੱਚ ਨਾ ਆ ਸਕਣ?
ਇਹ ਤਾਂ ਵੇਖੋ ਜੀ, ਸਰਕਾਰ ਨੇ ਰੱਖੇ ਨੇ, ਹੁਣ ਆਪਾਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਕੋਈ ਵੀ ਬੰਦਾ ਬੇਈਮਾਨ ਹੋ ਸਕਦਾ, ਉਹਦੇ 'ਚ ਕੀ ਕਹਿ ਸਕਦੇ ਹਾਂ। ਬਾਕੀ ਜਿਵੇਂ ਜਿਹਦਾ ਕੋਈ ਰੋਲ ਆਏਗਾ, ਉਹਦੇ ਖਿਲਾਫ ਆਪਾਂ ਕਾਰਵਾਈ ਕਰਾਂਗੇ।
ਇਹ ਬਿਆਨ ਲਗਾਤਾਰ ਜਾਰੀ ਰਹੇਗਾ, ਤਲਾਸ਼ੀ ਬਿਆਨ?
ਬਿਲਕੁਲ, ਇਹ ਤਲਾਸ਼ੀ ਲਗਾਤਾਰ ਜਾਰੀ ਰਹੇਗੀ ਤੇ ਸ਼ਰਾਰਤੀ ਅਨਸਰਾਂ ਨੂੰ ਕੋਈ ਵੀ ਦੁਰਘਟਨਾ ਨੂੰ ਬਚਾਉਣ ਲਈ ਨਹੀਂ ਬਖਸ਼ਿਆ ਜਾਏਗਾ।
ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਦਿੱਤੀ ਜਿਹਦੇ ਆਧਾਰ ਤੇ ਤੁਸੀਂ ਮਾਮਲਾ ਦਰਜ ਕੀਤਾ?
ਸਾਨੂੰ ਤਾਂ ਸਹਾਇਕ ਸੁਪਰਡੈਂਟ ਦਾ ਪੱਤਰ ਆਇਆ ਜੀ, ਉਹਦੇ ਆਧਾਰ 'ਤੇ ਅਸੀਂ ਕਾਰਵਾਈ ਕਰ ਰਹੇ ਵੀ ਆਹ ਮੋਬਾਈਲ ਬਰਾਮਦ ਹੋਏ ਨੇ ਤੇ ਉਹ ਲਿਆ ਕੇ ਅਸੀਂ FIR launch ਕੀਤੀ ਤੇ FIR ਦੇ ਮੁਤਾਬਕ ਜਿਹੜੇ ਬੰਦੇ ਬਾਈ ਨੇਮ ਨੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਜੋ ਦੱਸਣਗੇ ਫਿਰ ਅਸੀਂ ਉਸੇ ਤਰ੍ਹਾਂ ਕਾਰਵਾਈ ਕਰਾਂਗੇ।
ਕੀ ਦੱਸਿਆ ਉਹਨਾਂ ਨੇ? ਇਹ ਸੀ ਸਾਡੇ ਨਾਲ ਮੌਜੂਦ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਵੀ ਮਤਲਬ ਕਿ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਦੇ ਆਧਾਰ ਤੇ ਅਸੀਂ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ। ਲੇਕਿਨ ਇਹ ਦੇਖਣਾ ਬਾਕੀ ਹੈ ਵੀ ਜਦੋਂ ਵੀ ਉਹਨਾਂ ਕੋਲ ਹਵਾਲਾਤੀਆਂ ਕੋਲ ਜਿਨ੍ਹਾਂ ਦੇ ਨਾਮ ਜਿਹੜੇ ਬਾਈ ਨੇਮ ਸਾਹਮਣੇ ਆਏ ਨੇ, ਉਹਨਾਂ ਕੋਲ ਜਿਹੜੀ ਪੁੱਛਗਿੱਛ ਕੀਤੀ ਜਾਏਗੀ ਤਾਂ ਜੋ ਪਤਾ ਚੱਲ ਸਕੇਗਾ ਵੀ ਇਹਦੇ ਨਾਲ ਕੋਈ ਅਧਿਕਾਰੀ ਕਰਮਚਾਰੀ ਦੀ ਮਿਲੀ ਭੁਗਤ ਨਹੀਂ, ਤਾਂ ਜੋ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਸਕੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਸੀ ਪੈਸਕੋ ਦੇ ਕੁਝ ਕਰਮਚਾਰੀ ਸੀ ਜਿਹੜੇ ਅੰਦਰ ਡਿਊਟੀ ਕਰਦੇ ਆ, ਉਹਨਾਂ ਦੀ ਸ਼ਮੂਲੀਅਤ ਜਿਹੜੀ ਆ ਉਹ ਸਾਹਮਣੇ ਆਈ ਸੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਗਈ ਸੀ। ਲੇਕਿਨ ਹੁਣ ਦੇਖਣਾ ਵੀ ਐਡੀ ਵੱਡੀ ਤਾਦਾਦ ਦੇ ਵਿੱਚ ਲਗਾਤਾਰ ਆਏ ਦਿਨ ਜਿਹੜੇ ਆ ਮੋਬਾਈਲ ਜੇਲ੍ਹ ਕੇਂਦਰੀ ਜੇਲ੍ਹ ਦੇ ਅੰਦਰੋਂ ਜਿਹੜਾ ਮਿਲਦੇ ਪਏ ਨੇ, ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਤੇ ਸਵਾਲ ਉੱਠਣੇ ਵੀ ਲਾਜ਼ਮੀ ਹੈ ਵੀ ਇਹਨਾਂ ਦੀ ਰੋਕਥਾਮ ਵਾਸਤੇ ਕਿਉਂ ਉੱਚ ਕਦਮ ਜਿਹੜੇ ਆ ਉਹ ਨਹੀਂ ਉਠਾਏ ਜਾਂਦੇ ਪਏ, ਕਿਉਂਕਿ ਸਰਕਾਰਾਂ ਦਾਅਵਾ ਜ਼ਰੂਰ ਕਰਦੀਆਂ ਵੀ ਜੇਲ੍ਹ ਦੇ ਅੰਦਰ ਜੈਮਰ ਦੀ ਵਿਵਸਥਾ ਕਰਾਂਗੇ ਵੀ ਉਸੇ ਦੇ ਨਾਲ ਜਿਹੜਾ ਵੀ ਮੋਬਾਈਲ ਦੀ ਜਿਹੜੀ ਵਰਤੋਂ ਆ ਉਹ ਘੱਟ ਜਾਏਗੀ, ਲੇਕਿਨ ਹਜੇ ਤੱਕ ਇਹੋ ਜਿਹੀ ਕੋਈ ਵੀ ਸੁਵਿਧਾ ਵੀ ਜਿਹੜੀ ਹੈ ਜੇਲ੍ਹ ਦੇ ਅੰਦਰ ਪ੍ਰੋਵਾਈਡ ਨਹੀਂ ਕੀਤੀ ਗਈ ਤੇ ਜੇਲ੍ਹ ਦੇ ਅੰਦਰ ਮੋਬਾਈਲ ਜਾਂ ਆਪੱਤੀਜਨਕ ਜਿਹੜਾ ਸਮਾਨ ਹੈ ਉਹ ਮਿਲਦਾ ਦਿਖਾਈ ਦੇ ਰਿਹਾ। ਤੇ ਹੁਣ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਦੇਖਣਾ ਇਹ ਬਾਕੀ ਹੈ ਕਿ ਜਿਹੜੀ ਪੁੱਛਗਿੱਛ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਆ ਤਾਂ ਜੋ ਉਹਨਾਂ ਲੋਕਾਂ ਤੱਕ ਵੀ ਪਹੁੰਚ ਕੀਤੀ ਜਾ ਸਕੇ ਵੀ ਜਿਹੜੇ ਲੋਕ ਮੋਬਾਈਲ ਅੰਦਰ ਪਹੁੰਚਾਉਣ ਦਾ ਕੰਮ ਕਰਦੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਆਏ ਦਿਨ ਕੇਂਦਰੀ ਜੇਲ੍ਹ Firozpur ਚਰਚਾ ਵਿੱਚ ਦਿਖਾਈ ਦਿੰਦੀ ਹੈ। ਲਗਾਤਾਰ ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ ਤੇ ਨਾਲ ਆਪੱਤੀਜਨਕ ਜਿਹੜਾ ਸਮਾਨ ਵੀ ਉੱਥੋਂ ਮਿਲਦਾ ਪਿਆ। ਇਹ ਸਵਾਲ ਖੜੇ ਹੁੰਦੇ ਆ ਵੀ ਆਖਿਰ ਇਹ ਜਿਹੜਾ ਸਮਾਨ ਹੈ ਕਿਸ ਜਰੀਏ ਜਿਹੜਾ ਅੰਦਰ ਪਹੁੰਚਦਾ, ਕਿਉਂਕਿ ਇਹਦੇ ਵਿੱਚ ਕੋਈ ਮਿਲੀ ਭੁਗਤ ਨਜ਼ਰ ਆ ਰਹੀ ਹੈ ਤੇ ਜਾਂ ਦੱਸਿਆ ਜਦੋਂ ਜਾਂਦਾ ਵੀ ਇਹ ਜਿਹੜਾ ਬਾਹਰੋਂ ਥਰੋ ਕਰਕੇ ਅੰਦਰ ਜਿਹੜਾ ਸਮਾਨ ਪਹੁੰਚਾਇਆ ਜਾਂਦਾ, ਉਸ ਤੋਂ ਬਾਅਦ ਜਿਹੜਾ ਹਵਾਲਾਤੀਆਂ ਤੇ ਕੈਦੀਆਂ ਦੇ ਕੋਲ ਇਹ ਪਹੁੰਚ ਜਾਂਦਾ ਤੇ ਉਹਦੀ ਵਰਤੋਂ ਜਿਹੜੇ ਆ ਕੈਦੀ ਤੇ ਹਵਾਲਾਤ ਕਰਦੇ ਦਿਖਾਈ ਦੇ ਰਹੇ ਆ।
ਅੱਜ ਵੀ ਜਿਹੜਾ ਇੱਕ ਵੱਡੀ ਤਾਦਾਦ ਵਿੱਚ ਜਿਹੜੇ ਮੋਬਾਈਲ ਮਿਲਣ ਦਾ ਸਿਲਸਿਲਾ ਜਿਹੜਾ ਉਹ ਜਾਰੀ ਦਿਖਾਈ ਦਿੱਤਾ ਤੇ ਵੱਡੀ ਤਾਦਾਦ ਵਿੱਚ ਜਿਹੜੇ ਮੋਬਾਈਲ ਫੋਨ ਬਰਾਮਦ ਹੋਇਆ। ਸਾਡੇ ਨਾਲ ਅਧਿਕਾਰੀ ਮੌਜੂਦ ਹੈ, ਜੇਲ੍ਹ ਚੌਂਕੀ ਇੰਚਾਰਜ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਇਹ ਜਿਹੜਾ ਮੋਬਾਈਲ ਹੈ ਇਹ ਕਿੰਨੇ ਬਰਾਮਦ ਹੋਇਆ ਤੇ ਕਿਸ ਜ਼ਰੀਏ ਦੇ ਨਾਲ ਜਿਹੜਾ ਅੰਦਰ ਪਹੁੰਚਿਆ ਤੇ ਹਵਾਲਾਤੀਆਂ ਤੱਕ ਜਿਹੜਾ ਪਹੁੰਚਣ ਦਾ ਇਹਨਾਂ ਨੇ ਕੰਮ ਕੀਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਜਿਹੜੇ ਜੇਲ੍ਹ ਦੇ ਅੰਦਰ ਅੱਜ ਬਰਾਮਦਗੀ ਹੋਈ ਹੈ, ਇਹ ਕਿਸ ਤਰ੍ਹਾਂ ਹੋਈ ਹੈ?
ਇਹ ਤਲਾਸ਼ੀ ਦੌਰਾਨ ਹੋਈ ਹੈ ਜੀ। ਪੰਜ ਮੋਬਾਈਲ ਅਸੀਂ ਕੀਤੇ ਨੇ, ਰਿਕਵਰ ਕੀਤੇ ਨੇ, ਜਿਹਦਾ ਸੰਬੰਧੀ ਚਾਰ ਲੋਕਾਂ ਤੇ ਅਸੀਂ ਬਾਈ ਨੇਮ FIR ਦਰਜ ਕੀਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ ਹੈ।
ਭਾਈ, ਜਿਹੜੇ ਕ੍ਰਾਈਮ 'ਚ ਜਿਹੜਾ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ ਤਾਂ 9 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ 11 ਦੇ ਕਰੀਬ ਜਿਹੜੇ ਮੋਬਾਈਲ ਬਰਾਮਦ ਹੋਏ।
ਉਹ ਉਹ ਦੋ ਅਲੱਗ-ਅਲੱਗ ਪਰਚੇ ਦਰਜ ਕੀਤੇ ਨੇ ਨਾ ਜੀ ਅਸੀਂ। ਦੋ 11, ਦੋਨਾਂ ਚੋਂ 11 ਮੋਬਾਈਲ ਹੋਏ ਨੇ ਤੇ ਇੱਕ ਚੋਂ 5 ਤੇ ਇੱਕ ਚੋਂ 6, 11 ਮੋਬਾਈਲ, ਦੋ ਅਲੱਗ-ਅਲੱਗ ਮੁਕੱਦਮੇ FIR ਦਰਜ ਕਰਕੇ ਜਿਹਦੇ ਸੰਬੰਧੀ ਕਾਰਵਾਈ ਕਰ ਰਹੇ ਹਾਂ।
ਦੋਨਾਂ ਪਰਚਿਆਂ 'ਚ ਕਿੰਨੀ ਜਿਹੜੀ ਆ ਬਰਾਮਦਗੀ ਹੋਈ? ਭਾਜੀ, ਇਹ ਜਿਹੜਾ ਚੈਕਿੰਗ ਦਾ ਦੌਰ ਚੱਲਦਾ, ਇਹ ਰੂਟੀਨ 'ਚ ਚੱਲਦਾ ਜਾਂ ਕੋਈ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਵੀ ਇਹ ਚੈਕਿੰਗ ਜਿਹੜੀ ਆ ਕੀਤੀ ਜਾਂਦੀ ਹੈ?
ਨਹੀਂ, ਤਕਰੀਬਨ ਰੂਟੀਨ ਦੀ ਵੀ ਚੱਲਦੀ ਹੈ ਜੀ, ਰੂਟੀਨ ਦਾ ਹੀ ਰੋਜ਼ ਦਾ ਹੀ ਚੱਲਦਾ।
ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਵੀ ਕਿਸ ਤਰ੍ਹਾਂ ਇਹ ਮੋਬਾਈਲ ਅੰਦਰ ਪਹੁੰਚੇ ਆ, ਹਵਾਲਾਤੀਆਂ ਤੱਕ ਇਹਨਾਂ ਦੀ ਜਿਹੜੀ ਪਹੁੰਚ ਹੋਈ?
ਨਹੀਂ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣੇ ਜੀ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਫਿਰ ਪੁੱਛਗਿੱਛ ਕਰਕੇ ਜਿਵੇਂ ਵੀ ਹੋਇਆ ਉਹ ਜਿਹੜਾ ਕੋਈ ਸ਼ਾਮਲ ਹੋਏਗਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏ।
ਭਾਜੀ, ਜੇਲ੍ਹ ਦੇ ਅੰਦਰ ਲਗਾਤਾਰ ਹਵਾਲਾਤੀਆਂ ਦੇ ਕੋਲ ਮੋਬਾਈਲ, ਕੈਦੀਆਂ ਦੇ ਕੋਲ ਮੋਬਾਈਲ ਜਿਹੜੇ ਮਿਲਦੇ ਪਏ ਆ, ਇੱਕ ਬਾਹਰ ਜਿਹੜੇ ਬੈਠੇ ਆ ਸ਼ਰਾਰਤੀ ਅਨਸਰ, ਉਹ ਇਹਨਾਂ ਦੀ ਜਿਹੜਾ ਫਾਇਦਾ ਉਠਾਉਂਦੇ ਵੀ ਜਿਹੜੇ ਨਜ਼ਰ ਆਉਂਦੇ ਆ। ਇਹਨਾਂ ਦੀ ਰੋਕਥਾਮ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਕਦਮ ਹੈ ਤੁਹਾਡੇ ਵੱਲੋਂ ਉਠਾਏ ਜਾਣੇ ਆ ਤੇ ਜਾਂ ਜਿਹੜੀ ਮੇਰੇ ਕਹਿ ਸਕਦੇ ਆ ਪੁੱਛਗਿੱਛ ਦੇ ਵਿੱਚ ਕੀ ਖੁਲਾਸੇ ਹੁੰਦੇ ਆ ਵੀ ਆਖਿਰ ਇਹਨਾਂ ਦੀ ਮਨਸ਼ਾ ਕੀ ਹੁੰਦੀ ਹੈ?
ਮਨਸ਼ਾ ਬਸ ਟਾਈਮ ਪਾਸ, ਕੁਛ ਤਾਂ ਜਿੰਨੇ ਪੁੱਛਗਿੱਛ ਆਈ ਹੈ ਤਕਰੀਬਨ ਹੀ ਕਹਿੰਦੇ ਵੀ ਟਾਈਮ ਪਾਸ ਕਰਨ ਲਈ ਅਸੀਂ ਵੀ ਉੱਥੇ ਰੱਖਦੇ ਹਾਂ ਕੁਝ ਤਾਂ ਕੁਝ ਜ਼ਿਆਦਾ, ਤੇ ਬਾਕੀ ਲੋਕ ਬਾਏ ਬਾਏ ਥਰੋ ਕਰ ਜਾਂਦੇ ਨੇ, ਇਹਨਾਂ ਦੇ ਹੀ ਬੰਦੇ ਕੋਈ ਕਰਕੇ ਜਾਂਦੇ ਨੇ, ਪਰ ਅਜੇ ਤੱਕ ਜਿਹੜਾ ਕੋਈ ਸਾਹਮਣੇ ਆਏਗਾ ਉਹਨੂੰ ਅਸੀਂ ਨਾਮਜ਼ਦ ਕਰਕੇ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਤੁਹਾਨੂੰ ਨਹੀਂ ਭਾਜੀ ਲੱਗਦਾ ਵੀ ਇਹਦੇ ਵਿੱਚ ਮਿਲੀ ਭੁਗਤ ਵੀ ਹੋ ਸਕਦੀ ਹੈ? ਕਿਉਂਕਿ ਜੇ ਥਰੋ ਵੀ ਕਰਦੇ ਆ ਤੇ ਉਹ ਸਿੱਧਾ ਹਵਾਲਾਤੀਆਂ ਕੈਦੀਆਂ ਕੋਲ ਕਿਵੇਂ ਪਹੁੰਚ ਜਾਂਦਾ? ਕਿਉਂਕਿ ਜੇਲ੍ਹ ਦੇ ਅੰਦਰ ਗਾਰਡ ਵੀ ਜਿਹੜੀ ਮੌਜੂਦ ਹੁੰਦੀ ਹੈ, ਚੈਕਿੰਗ ਦਾ ਦੌਰ ਵੀ ਚੱਲਦਾ ਹੁੰਦਾ।
ਇਹ ਤਾਂ ਇਨਵੈਸਟੀਗੇਸ਼ਨ ਤੋਂ ਪਾ ਕੇ ਜੀ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਜੀ। ਜੇ ਇਨਵੈਸਟੀਗੇਸ਼ਨ 'ਚੋਂ ਜੇ ਕੋਈ ਵੀ ਅਧਿਕਾਰੀ ਜਾਂ ਕੋਈ ਕਰਮਚਾਰੀ ਆਇਆ ਤੇ ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਤੁਹਾਡੀ
ਪਰਸੋਂ ਚੌਥ ਵੀ ਇੱਕ ਕੋਲੇ ਥੋੜ੍ਹਾ ਜਿਹਾ ਸਮਾਨ ਫੜੀਚਾ ਸੀਗਾ, ਕੈਪਸੂਲ ਸੀਗਾ ਤੇ ਉਹਦੇ ਖਿਲਾਫ ਵੀ ਪਰਚਾ ਦਰਜ ਕੀਤਾ। ਪਾਸਕੋ ਦਾ ਅਧਿਕਾਰੀ ਸੀਗਾ, ਕਰਤਾ ਪਰਚਾ ਦਰਜ ਕੀਤਾ।
ਜ਼ਿਆਦਾਤਰ ਇਹ ਦੇਖਿਆ ਨੇ ਪੈਸਕੋ ਦੇ ਅਧੀਨ ਜਿਹੜੇ ਆ ਕਰਮਚਾਰੀ ਜਿਹੜੇ ਅੰਦਰ ਕੰਮ ਕਰਦੇ ਆ, ਉਹਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ। ਕੋਈ ਪਿੱਛੇ ਵੀ ਪਹਿਲਾਂ ਜਿਹੜਾ ਥਰੋ ਕਰਨ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਸੀ ਵੀ ਤੁਸੀਂ ਦੱਸ ਰਹੇ ਹੋ ਪਰਸੋਂ ਵੀ ਜਿਹੜੀ ਗੋਲੀਆਂ ਬਰਾਮਦ ਹੋਈਆਂ, ਉਹਦੇ ਵਿੱਚ ਵੀ ਸ਼ਮੂਲੀਅਤ ਜਿਹੜੀ ਸਾਹਮਣੇ ਆ ਰਹੀ ਹੈ। ਆਖਿਰ ਇਹ ਜਿਹੜਾ ਮਤਲਬ ਕੰਪਨੀ ਦੇ ਥਰੂ ਕੰਪਨੀ ਦੇ ਜਿਹੜੇ ਕਮਾਂਡ ਕਰਦੀ ਆ, ਉਹਨਾਂ ਦੇ ਖਿਲਾਫ ਕਿਉਂ ਨਹੀਂ ਮਾਮਲਾ ਦਰਜ ਹੁੰਦਾ ਤਾਂ ਜੋ ਇਹੋ ਜਿਹੇ ਜਿਹੜੇ ਲੋਕ ਆ ਉਹ ਇਹਦੇ ਵਿੱਚ ਨਾ ਆ ਸਕਣ?
ਇਹ ਤਾਂ ਵੇਖੋ ਜੀ, ਸਰਕਾਰ ਨੇ ਰੱਖੇ ਨੇ, ਹੁਣ ਆਪਾਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਕੋਈ ਵੀ ਬੰਦਾ ਬੇਈਮਾਨ ਹੋ ਸਕਦਾ, ਉਹਦੇ 'ਚੋਂ ਕੀ ਕਹਿ ਸਕਦੇ ਹਾਂ। ਬਾਕੀ ਜਿਵੇਂ ਜਿਹਦਾ ਕੋਈ ਰੋਲ ਆਏਗਾ ਉਹਦੇ ਖਿਲਾਫ ਆਪਾਂ ਕਾਰਵਾਈ ਕਰਾਂਗੇ।
ਇਹ ਅਭਿਆਨ ਲਗਾਤਾਰ ਜਾਰੀ ਰਹੇਗਾ, ਤਲਾਸ਼ੀ ਅਭਿਆਨ?
ਬਿਲਕੁਲ, ਇਹ ਤਲਾਸ਼ੀ ਲਗਾਤਾਰ ਜਾਰੀ ਰਹੇਗੀ ਤੇ ਸ਼ਰਾਰਤੀ ਅਨਸਰਾਂ ਨੂੰ ਕੋਈ ਵੀ ਦੁਰਘਟਨਾ ਨੂੰ ਬਚਾਉਣ ਲਈ ਨਹੀਂ ਬਖਸ਼ਿਆ ਜਾਏਗਾ।
ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਦਿੱਤੀ ਜਿਹਦੇ ਆਧਾਰ ਤੇ ਤੁਸੀਂ ਮਾਮਲਾ ਦਰਜ ਕੀਤਾ?
ਸਾਨੂੰ ਤਾਂ ਸਹਾਇਕ ਸੁਪਰਡੈਂਟ ਦਾ ਪੱਤਰ ਆਇਆ ਜੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰ ਰਹੇ।
ਕੀ ਦੱਸਿਆ ਉਹਨਾਂ ਨੇ?
ਵੀ ਆਹ ਮੋਬਾਈਲ ਬਰਾਮਦ ਹੋਏ ਨੇ ਤੇ ਇਹਦੇ ਉਹ ਲਿਆ ਕੇ ਅਸੀਂ FIR lodge ਕੀਤੀ ਤੇ FIR ਦੇ ਮੁਤਾਬਕ ਜਿਹੜੇ ਬੰਦੇ ਬਾਈ ਨੇਮ ਨੇ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਜੋ ਦੱਸਣਗੇ, ਫਿਰ ਜੇ ਉਸੇ ਤਰ੍ਹਾਂ ਕਾਰਵਾਈ ਕਰਾਂਗੇ।
ਇਹ ਸੀ ਸਾਡੇ ਨਾਲ ਮੌਜੂਦ ਅਧਿਕਾਰੀ, ਜਿਨ੍ਹਾਂ ਨੇ ਦੱਸਿਆ ਵੀ ਮਤਲਬ ਕਿ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਦੇ ਆਧਾਰ ਤੇ ਅਸੀਂ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ। ਲੇਕਿਨ ਇਹ ਦੇਖਣਾ ਬਾਕੀ ਹੈ ਵੀ ਜਦੋਂ ਵੀ ਉਹਨਾਂ ਕੋਲ, ਹਵਾਲਾਤੀਆਂ ਕੋਲ, ਜਿਨ੍ਹਾਂ ਦੇ ਨਾਮ ਜਿਹੜੇ ਬਾਈ ਨੇਮ ਸਾਹਮਣੇ ਆਏ ਨੇ, ਉਹਨਾਂ ਕੋਲ ਜਿਹੜੀ ਪੁੱਛਗਿੱਛ ਕੀਤੀ ਜਾਏਗੀ ਤਾਂ ਜੋ ਪਤਾ ਚੱਲ ਸਕੇਗਾ ਵੀ ਇਹਦੇ ਨਾਲ ਕੋਈ ਅਧਿਕਾਰੀ ਕਰਮਚਾਰੀ ਦੀ ਮਿਲੀ ਭੁਗਤ ਤਾਂ ਨਹੀਂ, ਤਾਂ ਜੋ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਸਕੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਸੀ ਪੈਸਕੋ ਦੇ ਕੁਝ ਕਰਮਚਾਰੀ ਸੀ ਜਿਹੜੇ ਅੰਦਰ ਡਿਊਟੀ ਕਰਦੇ ਆ, ਉਹਨਾਂ ਦੀ ਸ਼ਮੂਲੀਅਤ ਜਿਹੜੀ ਆ ਉਹ ਸਾਹਮਣੇ ਆਈ ਸੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਗਈ ਸੀ। ਲੇਕਿਨ ਹੁਣ ਦੇਖਣਾ ਵੀ ਐਡੀ ਵੱਡੀ ਤਾਦਾਦ ਦੇ ਵਿੱਚ ਲਗਾਤਾਰ ਆਏ ਦਿਨ ਜਿਹੜੇ ਆ ਮੋਬਾਈਲ ਜੇਲ੍ਹ, ਕੇਂਦਰੀ ਜੇਲ੍ਹ ਦੇ ਅੰਦਰੋਂ ਜਿਹੜਾ ਮਿਲਦੇ ਪਏ ਨੇ, ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਤੇ ਸਵਾਲ ਉੱਠਣੇ ਵੀ ਲਾਜ਼ਮੀ ਹੈ ਵੀ ਇਹਨਾਂ ਦੀ ਰੋਕਥਾਮ ਵਾਸਤੇ ਕਿਉਂ ਉੱਚ ਕਦਮ ਜਿਹੜੇ ਆ ਉਹ ਨਹੀਂ ਉਠਾਏ ਜਾਂਦੇ ਪਏ, ਕਿਉਂਕਿ ਸਰਕਾਰਾਂ ਦਾਅਵਾ ਜ਼ਰੂਰ ਕਰਦੀਆਂ ਵੀ ਜੇਲ੍ਹ ਦੇ ਅੰਦਰ ਜੈਮਰ ਦੀ ਵਿਵਸਥਾ ਕਰਾਂਗੇ, ਵੀ ਉਸੇ ਦੇ ਨਾਲ ਜਿਹੜਾ ਵੀ ਮੋਬਾਈਲ ਦੀ ਜਿਹੜੀ ਵਰਤੋਂ ਆ ਉਹ ਘੱਟ ਜਾਏਗੀ, ਲੇਕਿਨ ਹਜੇ ਤੱਕ ਇਹੋ ਜਿਹੀ ਕੋਈ ਵੀ ਸੁਵਿਧਾ ਵੀ ਜਿਹੜੀ ਹੈ ਜੇਲ੍ਹ ਦੇ ਅੰਦਰ ਪ੍ਰੋਵਾਈਡ ਨਹੀਂ ਕੀਤੀ ਗਈ ਤੇ ਜੇਲ੍ਹ ਦੇ ਅੰਦਰ ਮੋਬਾਈਲ ਜਾਂ ਆਪੱਤੀਜਨਕ ਜਿਹੜਾ ਸਮਾਨ ਹੈ ਉਹ ਮਿਲਦਾ ਦਿਖਾਈ ਦੇ ਰਿਹਾ। ਤੇ ਹੁਣ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਦੇਖਣਾ ਇਹ ਬਾਕੀ ਹੈ ਕਿ ਜਿਹੜੀ ਪੁੱਛਗਿੱਛ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਆ, ਤਾਂ ਜੋ ਉਹਨਾਂ ਲੋਕਾਂ ਤੱਕ ਵੀ ਪਹੁੰਚ ਕੀਤੀ ਜਾ ਸਕੇ ਵੀ ਜਿਹੜੇ ਲੋਕ ਮੋਬਾਈਲ ਅੰਦਰ ਪਹੁੰਚਾਉਣ ਦਾ ਕੰਮ ਕਰਦੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.